जहाँ तुम चले गए। ਸੋ ਬੜੇ ਮਾਲਕਾਂ ਦੀ ਯਾਦ ਵਿੱਚ ਬੈਠੇ ਨੇ ਸਾਰੇ, ਹਜ਼ੂਰ ਦੇ ਕਦਮਾਂ ਵਿੱਚ ਬੈਠੇ ਨੇ ਔਰ ਬੜੇ ਮਾਲਕਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੇ ਹਜ਼ੂਰ ਵਿੱਚ, ਉਹਨਾਂ ਯਾਦ ਵਿੱਚ ਉਹਨਾਂ ਨੂੰ ਯਾਦ ਕਰਦੇ ਹੋਏ ਅਲਫਾਜ਼ ਬਿਆਨ ਕਰ ਰਹੇ ਨੇ। चिट्ठी न कोई संदेश, जाने वो कौन सा देश जहां तुम चले गए। चिट्ठी न कोई संदेश, जाने वो कौन सा देश जहां तुम चले गए। चिट्ठी न कोई संदेश, जाने वो कौन सा देश जहां तुम चले गए, जहां तुम चले गए। एक आह भरी होगी, हमने न सुनी होगी, जाते जाते तुमने आवाज तो दी होगी। हर वक्त यही है गम, उस वक्त कहाँ थे हम, कहाँ तुम चले गए, कहाँ तुम चले गए। ਕਰਕੇ ਦੁਨਿਆਵੀ ਤੌਰ ਤੇ, ਪਰ ਅੱਜ ਵੀ ਸਾਡੇ ਤੇ ਆਸ਼ੀਰਵਾਦ ਹੈ ਉਹਨਾਂ ਦਾ ਬੜਾ, ਕਿਉਂਕਿ ਜ਼ਰਰੇ ਜ਼ਰਰੇ ਤੇ ਉਹਨਾਂ ਦਾ ਨਾਂ ਲਿਖਿਆ ਹੈ। हर चीज पे अश्कों से लिखा है तुम्हारा नाम, ये रस्ते हर गली दिल में रह गई बात, जल्दी से छुड़ा के हाथ, कहाँ तुम चले गए, हाँ कहाँ तुम चले गए।
अब यादों के कांटे इस दिल में चुभते हैं, ना दर्द ठहरता है ना आंसू रुकते हैं। अब यादों के कांटे इस दिल में चुभते हैं, ना दर्द ठहरता है ना आंसू रुकते हैं। तुम्हें ढूंढ रहा है प्यार, तुम्हें ढूंढ रहा है प्यार, हम कैसे करें इकरार के हाँ तुम चले गए, ओ के हाँ तुम चले गए।
ਇਸ ਸੰਸਾਰ ਤੇ ਰੱਬ ਦਾ ਹੀ ਰੂਪ ਲੈ ਕੇ ਆਂਦੇ ਹੈ। ਇਸ ਸੰਸਾਰ ਨੂੰ ਤਾਰਨ ਵਾਸਤੇ, ਦੁਖੀ ਰੂਹਾਂ ਨੂੰ ਦੁੱਖਾਂ ਚੋਂ ਕੱਢਣ ਦੀ ਖਾਤਰ ਸੰਤ ਇਸ ਸੰਸਾਰ ਤੇ ਜਨਮ ਧਾਰਨ ਕਰਦੇ ਹੈ ਔਰ ਭੁੱਲਿਆਂ ਭਟਕਿਆਂ ਨੂੰ ਰਸਤਾ ਦਿਖਾ ਕੇ, ਦੁਖੀਆਂ ਦੇ ਦੁੱਖਾਂ ਨੂੰ ਦੂਰ ਕਰਕੇ, ਸਭ ਦੀ ਝੋਲੀ ਖੁਸ਼ੀਆਂ ਨਾਲ ਭਰਪੂਰ ਕਰਕੇ ਫਿਰ ਜਦੋਂ ਸਮਾਂ ਆਂਦਾ ਹੈ ਤਾਂ ਦੁਨਿਆਵੀ ਤੌਰ ਤੇ ਉਹ ਪਰਦਾ ਕਰ ਜਾਂਦੇ ਹੈ, ਪਰ ਜਾਂਦੇ ਕਿਤੇ ਨਹੀਂ ਹੈ, ਰਹਿੰਦੇ ਹਮੇਸ਼ਾ ਸਾਡੇ ਨਾਲ ਹੈ। ਸੰਤ ਹਰੀ ਦਾ, ਪ੍ਰਮਾਤਮਾ ਉਸ ਪ੍ਰਭੂ ਦਾ ਹੀ ਇੱਕ ਰੂਪ ਹੁੰਦੇ ਹੈ, ਜਿਸ ਦੇ ਬਾਰੇ ਸੰਤ ਕਬੀਰ ਜੀ ਨੇ ਆਪਣੀ ਬਾਣੀ ਦੇ ਅੰਦਰ, ਆਪਣੇ ਸ਼ਬਦ ਦੇ ਅੰਦਰ ਬੜੇ ਖੁੱਲੇ ਲਫ਼ਜ਼ਾਂ 'ਚ ਦੱਸਿਆ ਹੈ ਕਿ ਸੰਤ ਕੀ ਹੁੰਦੇ ਹੈ। ਸੰਤ ਕਬੀਰ ਜੀ ਆਪਣੇ ਇੱਕ ਸ਼ਬਦ ਦੇ ਅੰਦਰ ਫਰਮਾਨ ਕਰਦੇ ਹੈ ਕਿ ਸੰਤ ਰੂਪ ਜਨਮੇ ਹਰੀ, ਸੰਤ ਰੂਪ ਜਨਮੇ ਹਰੀ, ਸਮਝ ਦੇਖ ਮਨ ਮਾਹੀ, ਆਂਖ ਪੇ ਟਾਟੀ ਭਰਮ ਕੀ, ਸੋ ਤੋ ਸਮਝੇ ਨਹੀਂ। ਬੜੇ ਪਿਆਰੇ ਵਚਨ ਹੈ ਸੰਤ ਕਬੀਰ ਜੀ ਦੇ। ਸੰਤ ਕਬੀਰ ਕਹਿੰਦੇ ਹੈ ਕਿ ਸੰਤ ਰੂਪ ਜਨਮੇ ਹਰੀ, ਕਿ ਪ੍ਰਮਾਤਮਾ ਸੰਤਾਂ ਦਾ ਰੂਪ ਲੈ ਕੇ ਹੀ ਇਸ ਸੰਸਾਰ ਤੇ ਜਨਮ ਲੈਂਦਾ ਹੈ। ਇਸੇ ਲਈ ਤਾਂ ਸੰਤਾਂ ਨੂੰ, ਸਤਿਗੁਰ ਨੂੰ ਪ੍ਰਭੂ ਦਾ ਰੂਪ ਵੀ ਕਿਹਾ ਜਾਂਦਾ ਹੈ, ਉਸ ਪਰਮਾਤਮਾ ਦਾ ਰੂਪ ਮੰਨਿਆ ਜਾਂਦਾ ਹੈ। ਕਿਉਂਕਿ ਬੁੱਲੇ ਸ਼ਾਹ ਨੇ ਵੀ ਆਪਣੇ ਕਲਾਮ 'ਚ ਕਿਹਾ ਹੈ, ਕਿਸੇ ਨੇ ਇੱਕ ਦਿਨ ਬੁੱਲੇ ਸ਼ਾਹ ਨੂੰ ਪੁੱਛਿਆ ਸੀ ਕਿ ਬੁੱਲਿਆ, ਤੂੰ ਗੁਰੂ ਨੂੰ ਰੱਬ ਮੰਨਦਾ ਹੈ?
ਤੂੰ ਗੁਰੂ ਨੂੰ ਰੱਬ ਮੰਨਦਾ ਹੈ? ਬੁੱਲੇ ਸ਼ਾਹ ਨੇ ਕਿਹਾ, ਨਹੀਂ, ਮੈਂ ਗੁਰੂ ਨੂੰ ਰੱਬ ਨਹੀਂ ਮੰਨਦਾ। ਬੜੀ ਸਮਝਣ ਦੀ ਗੱਲ ਹੈ। ਬੁੱਲੇ ਸ਼ਾਹ ਦੇ ਕੋਲ ਕੁਝ ਉਹਨਾਂ ਦੇ ਸੇਵਕ ਵੀ ਬੈਠੇ ਹੋਏ ਸੀ। ਉਹ ਸੁਣ ਕੇ ਬੜਾ ਹੈਰਾਨ ਹੋਏ ਕਿ ਸਾਈਂ ਬੁੱਲੇ ਸ਼ਾਹ, ਸਾਡੇ ਸਾਈਂ ਜੀ ਤਾਂ ਆਪਣੇ ਮੁਰਸ਼ਿਦ ਨਾਲ ਇੰਨਾ ਪਿਆਰ ਕਰਦੇ ਹੈ ਕਿ ਆਪਣੇ ਮੁਰਸ਼ਿਦ ਨੂੰ ਖੁਸ਼ ਕਰਨ ਦੀ ਖਾਤਰ ਬਾਰਾਂ ਸਾਲ ਪੈਰੀ ਘੁੰਗਰੂ ਪਾ ਕੇ ਨੱਚਦੇ ਰਹੇ। ਜਿਸ ਮੁਰਸ਼ਿਦ ਦੀ ਖਾਤਰ ਦੁਨੀਆ ਦੀ ਪਰਵਾਹ ਨਹੀਂ ਕੀਤੀ, ਜਾਤ ਪਾਤ ਦੀ ਪਰਵਾਹ ਨਹੀਂ ਕੀਤੀ ਕਿ ਮੈਂ ਜਾਤ ਦਾ ਸੈਯਦ ਹਾਂ ਔਰ ਇਹ ਜਾਤ ਦੇ ਅਰਾਈਂ ਹੈ, ਮੈਂ ਸੈਯਦ ਹੋ ਕੇ ਪੈਰੀ ਘੁੰਗਰੂ ਪਾ ਕੇ ਅਰਾਈਂ ਅੱਗੇ ਨੱਚਾਂ, ਉਹ ਵੀ ਪਰਵਾਹ ਨਹੀਂ ਕੀਤੀ। ਇੰਨਾ ਇਸ਼ਕ ਸੀ ਇਹਨਾਂ ਦੇ ਹਿਰਦੇ 'ਚ ਆਪਣੇ ਮੁਰਸ਼ਿਦ ਦਾ। ਪਰ ਅੱਜ ਜਦੋਂ ਇੱਕ ਆਦਮੀ ਨੇ ਸਵਾਲ ਕੀਤਾ ਕਿ ਸਾਈਂ ਜੀ, ਤੁਸੀਂ ਮੁਰਸ਼ਿਦ ਨੂੰ, ਤੁਸੀਂ ਆਪਣੇ ਸਤਿਗੁਰ ਨੂੰ ਰੱਬ ਵਰਗਾ ਮੰਨਦੇ ਹੋ? ਤਾਂ ਉਸ ਵੇਲੇ ਬੁੱਲੇ ਸ਼ਾਹ ਨੇ ਕਹਿ ਦਿੱਤਾ, ਨਹੀਂ, ਮੈਂ ਗੁਰੂ ਨੂੰ ਰੱਬ ਵਰਗਾ ਨਹੀਂ ਮੰਨਦਾ। ਸੇਵਕ ਬੜੇ ਹੈਰਾਨ, ਇਹ ਅੱਜ ਕਿਹੜੀ ਗੱਲ ਕਰ ਰਹੇ ਹੈ? ਇੱਕ ਸੇਵਕ ਉੱਠਿਆ, ਹੱਥ ਜੋੜੇ ਕਿ ਸਤਿਗੁਰੂ ਐ ਮੇਰੇ ਪੀਰੋ ਮੁਰਸ਼ਿਦ, ਅੱਜ ਇਹ ਅਸੀਂ ਕੀ ਸੁਣ ਰਹੇ ਹਾਂ? ਇਹ ਤੁਹਾਨੂੰ ਪੁੱਛ ਰਿਹਾ ਹੈ ਕਿ ਤੁਸੀਂ ਆਪਣੇ ਮੁਰਸ਼ਿਦ ਨੂੰ ਰੱਬ ਵਰਗਾ ਮੰਨਦੇ ਹੋ ਜਾਂ ਨਹੀਂ, ਔਰ ਤੁਸੀਂ ਕਹਿੰਦੇ ਹੋ ਕਿ ਨਹੀਂ, ਮੈਂ ਆਪਣੇ ਮੁਰਸ਼ਿਦ ਨੂੰ ਰੱਬ ਵਰਗਾ ਨਹੀਂ ਮੰਨਦਾ। ਪਰ ਅਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਹਾਂ ਕਿ ਤੁਸੀਂ ਆਪਣੇ ਸਤਿਗੁਰ ਨਾਲ ਕਿੰਨਾ ਪਿਆਰ ਕਰਦੇ ਹੋ, ਤਾਂ ਅੱਜ ਇਹ ਗੱਲ ਕਿਹੜੀ ਕਹਿ ਰਹੇ ਹੋ ਤੁਸੀਂ ਕਿ ਮੈਂ ਰੱਬ ਵਰਗਾ ਨਹੀਂ ਮੰਨਦਾ? ਤਾਂ ਉਸ ਵੇਲੇ ਬੁੱਲੇ ਸ਼ਾਹ ਮੁਸਕਰਾ ਕੇ ਕਹਿਣ ਲੱਗੇ, ਮੈਂ ਸੱਚ ਕਹਿ ਰਿਹਾ ਹਾਂ, ਕਿਉਂਕਿ ਮੈਂ ਆਪਣੇ ਮੁਰਸ਼ਿਦ ਨੂੰ ਰੱਬ ਵਰਗਾ ਨਹੀਂ ਮੰਨਦਾ, ਮੈਂ ਤਾਂ ਆਪਣੇ ਮੁਰਸ਼ਿਦ ਨੂੰ ਰੱਬ ਹੀ ਮੰਨਦਾ ਹਾਂ ਕਿ ਮੇਰਾ ਮੁਰਸ਼ਿਦ ਹੈ ਹੀ ਰੱਬ। ਇੱਕ ਤਾਂ ਹੁੰਦਾ ਉਹਦੇ ਵਰਗਾ, ਕੋਈ ਚੀਜ਼ ਅਸੀਂ ਕਹਿੰਦੇ ਉਹਦੇ ਵਰਗੀ ਹੈ, ਪਰ ਉਹ ਨਹੀਂ ਹੈ। ਵਰਗੀ ਵਿੱਚ ਔਰ ਉਹਦੇ ਵਿੱਚ ਫਰਕ ਹੁੰਦਾ ਹੈ। ਜਿੱਦਾਂ ਅਸੀਂ ਕਿਸੇ ਨੂੰ ਦੇਖੀਏ ਕਿ ਤੇਰੀ ਸ਼ਕਲ ਫਲਾਨੇ ਵਰਗੀ, ਇਹਦਾ ਮਤਲਬ ਉਹ ਹੋਰ ਹੈ ਤਾਂ ਇਹ ਹੋਰ ਹੈ, ਤਾਂ ਆਪਾਂ ਕਹਿ ਰਹੇ ਉਹਦੇ ਵਰਗਾ। ਬੁੱਲੇ ਸ਼ਾਹ ਕਹਿੰਦੇ, ਨਹੀਂ, ਮੈਂ ਉਹਦੇ ਵਰਗਾ ਨਹੀਂ ਮੰਨਦਾ ਕਿ ਮੇਰਾ ਮੁਰਸ਼ਿਦ ਰੱਬ ਵਰਗਾ ਹੈ, ਬਲਕਿ ਮੈਂ ਤਾਂ ਇਹ ਮੰਨਦਾ ਕਿ ਮੇਰਾ ਮੁਰਸ਼ਿਦ ਹੀ ਰੱਬ ਹੈ, ਉਹਦੇ ਵਰਗਾ ਨਹੀਂ, ਉਹ ਆਪ ਹੀ ਰੱਬ ਹੈ। ਇਸ ਲਈ ਜਿਨ੍ਹਾਂ ਦੇ ਕੋਲ ਅੱਖ ਹੁੰਦੀ ਹੈ ਦੇਖਣ ਵਾਲੀ, ਉਹ ਸਤਿਗੁਰ ਨੂੰ ਰੱਬ ਵਰਗਾ ਨਹੀਂ ਮੰਨਦੇ। ਉਹ ਤਾਂ ਕਹਿੰਦੇ ਸਤਿਗੁਰੂ ਹੀ ਤਾਂ ਹੈ ਪ੍ਰਭੂ ਦਾ ਰੂਪ, ਪਰਮਾਤਮਾ ਦਾ ਰੂਪ, ਕਿਉਂਕਿ ਉਹ ਨਿਰੰਕਾਰ ਜਿਹਦਾ ਕੋਈ ਆਕਾਰ ਨਹੀਂ, ਉਹ ਜਦ ਵੀ ਦਰਸ਼ਨ ਦਿੰਦਾ ਹੈ ਤਾਂ ਗੁਰੂ ਦੇ ਰੂਪ ਵਿੱਚ ਹੀ ਦਰਸ਼ਨ ਦਿੰਦਾ ਹੈ। ਇਸ ਲਈ ਸੰਤ ਕਬੀਰ ਵੀ ਇਹੀ ਭਰਮ ਦੂਰ ਕਰ ਰਹੇ ਹੈ, ਇਹ ਭੁਲੇਖਾ ਸਾਡੇ ਮਨਾਂ ਦਾ ਚੱਕ ਰਹੇ ਹੈ ਔਰ ਖੋਲ ਕੇ ਦੱਸ ਰਹੇ ਹੈ ਕਿ ਸੰਤ ਰੂਪ ਜਨਮੇ ਹਰੀ। ਅੱਜ ਮਾਲਕਾਂ ਦਾ ਵੀ ਜਨਮ ਦਿਨ ਹੈ। ਜਦੋਂ ਸੰਤ ਦੁਨੀਆ ਤੇ ਜਨਮ ਲੈਂਦੇ ਆ ਤਾਂ ਉਹਨਾਂ ਨੂੰ ਸਿਰਫ ਇੱਕ ਇਨਸਾਨ ਨਾ ਸਮਝੋ, ਸੰਤ ਨਾ ਸਮਝੋ, ਸਮਝ ਲਓ ਕਿ ਅੱਜ ਹਰੀ ਹੀ, ਉਹ ਪ੍ਰਮਾਤਮਾ, ਉਹ ਪਰਮੇਸ਼ਵਰ, ਉਹ ਖੁਦਾ ਹੀ ਇਨਸਾਨ ਦਾ ਬਾਣਾ ਪਾ ਕੇ ਧਰਤੀ ਤੇ ਆ ਗਿਆ। ਸੰਤ ਰੂਪ ਜਨਮੇ ਹਰੀ ਸਮਝ ਦੇਖ ਮਨ ਮਾਹੀ। ਕਹਿੰਦੇ ਸਮਝ ਜ਼ਰਾ, ਸੋਚ ਵਿਚਾਰ ਕਰ ਕਿ ਸੰਤ ਪ੍ਰਭੂ ਤੋਂ ਜੁਦਾ ਨਹੀਂ ਹੈ, ਪ੍ਰਮਾਤਮਾ ਤੋਂ ਜੁਦਾ ਨਹੀਂ ਹੈ ਉਹਦੇ ਪਿਆਰੇ। ਸਮਝ ਦੇਖ ਮਨ ਮਾਹੀ, ਇਹ ਸਮਝਣ ਦੀ ਜ਼ਰੂਰਤ ਹੈ, ਇਹ ਮਨ ਨੂੰ ਸਮਝਾਉਣ ਦੀ ਲੋੜ ਹੈ, ਕਿਉਂਕਿ ਮਨ ਹੀ ਹੈ ਇਨਸਾਨ ਦਾ ਜੋ ਵਿਸ਼ਵਾਸ ਨਹੀਂ ਕਰਦਾ, ਮਨ ਹੀ ਹੈ ਇਨਸਾਨ ਦਾ ਜੋ ਭਟਕਦਾ ਫਿਰਦਾ ਹੈ। ਇਸ ਲਈ ਕਹਿੰਦੇ ਮਨ ਨੂੰ ਸਮਝਾ ਕਿ ਸੰਤ ਰੂਪ ਜਨਮੇ ਹਰੀ, ਇਹ ਹਰੀ ਦਾ ਹੀ ਰੂਪ ਹੈ। ਸਮਝ ਦੇਖ ਮਨ ਮਾਹੀ, ਆਂਖ ਪੇ ਟਾਟੀ ਭਰਮ ਕੀ ਸੋ ਤੋ ਸਮਝੇ ਨਹੀਂ। ਕਬੀਰ ਸਾਹਿਬ ਕਹਿੰਦੇ ਸਮਝ ਕਿਹਨਾਂ ਨੂੰ ਨਹੀਂ ਆਂਦੀ? ਸਮਝ ਉਹਨਾਂ ਨੂੰ ਨਹੀਂ ਆਂਦੀ ਜਿਨ੍ਹਾਂ ਦੀਆਂ ਅੱਖਾਂ ਤੇ ਭਰਮ ਦਾ ਪਰਦਾ ਪਿਆ ਹੋਵੇ। ਟਾਟੀ ਦਾ ਮਤਲਬ ਪਰਦਾ। ਜਿਨ੍ਹਾਂ ਦੀਆਂ ਅੱਖਾਂ ਤੇ ਭਰਮ ਭੁਲੇਖਿਆਂ ਦੇ ਪਰਦੇ ਪਏ ਹੋਏ ਆ, ਉਹ ਜੀਵ ਕਦੀ ਵੀ ਇਹ ਗੱਲ ਸਮਝ ਨਹੀਂ ਸਕਦਾ, ਚਾਹੇ ਜਿੰਨਾ ਮਰਜ਼ੀ ਉਸ ਨੂੰ ਸਮਝਾਈ ਜਾਵੇ। ਅਰਜੁਨ ਦੀਆਂ ਅੱਖਾਂ ਤੇ ਵੀ ਥੋੜਾ ਜਿਹਾ ਭਰਮ ਦਾ ਪਰਦਾ ਪਿਆ ਸੀ, ਜ਼ਰਾ ਗੌਰ ਕਰਨਾ। ਅਰਜੁਨ, ਪੰਜ ਪਾਂਡਵ ਹੋਏ ਆ, ਉਹਨਾਂ ਚ ਇੱਕ ਹੋਇਆ ਅਰਜੁਨ, ਉਹਦੀਆਂ ਅੱਖਾਂ ਤੇ ਵੀ ਥੋੜਾ ਭਰਮ ਦਾ ਪਰਦਾ ਪਿਆ ਹੋਇਆ ਸੀ। ਸ਼੍ਰੀ ਕ੍ਰਿਸ਼ਨ ਨੇ ਇੰਨਾ ਸਮਝਾਇਆ, ਇੰਨਾ ਸਮਝਾਇਆ, ਪਰ ਅਰਜੁਨ ਹੈ ਕਿ ਸਮਝਣ ਨੂੰ ਤਿਆਰ ਹੀ ਨਹੀਂ। ਇੱਥੇ ਜ਼ਰਾ ਗੌਰ ਕਰਨਾ, ਇਹੀ ਹਾਲਤ ਅੱਜ ਇੱਕ ਗੁਰੂ ਔਰ ਸੇਵਕ ਦੀ ਹੁੰਦੀ ਹੈ, ਕਿਉਂਕਿ ਗੁਰੂ ਹੈ ਕ੍ਰਿਸ਼ਨ ਔਰ ਇੱਕ ਇਨਸਾਨ ਦਾ ਮਨ ਹੈ ਅਰਜੁਨ। ਗੁਰੂ ਵਾਰ-ਵਾਰ ਸਮਝਾਉਂਦਾ ਹੈ, ਪਰ ਇਨਸਾਨ ਦਾ ਮਨ ਹੈ ਕਿ ਸਮਝਣ ਨੂੰ ਤਿਆਰ ਹੀ ਨਹੀਂ ਹੁੰਦਾ। ਭਰਮ ਦਾ ਪਰਦਾ ਅੱਖਾਂ ਤੇ ਪਿਆ ਹੈ। ਸ਼੍ਰੀ ਕ੍ਰਿਸ਼ਨ ਦੱਸ ਰਹੇ ਹੈ ਕਿ ਅਰਜੁਨ, ਮਾਰਨ ਵਾਲਾ ਵੀ ਮੈਂ ਹੀ ਹਾਂ ਤਾਂ ਜੀਵਨ ਦੇਣ ਵਾਲਾ ਵੀ ਮੈਂ ਹੀ ਹਾਂ, ਔਰ ਜੋ ਵੀ ਮੈਂ ਕਰਵਾ ਰਿਹਾ ਹਾਂ ਤੈਨੂੰ ਉਹ ਤਾਂ ਕਰਨਾ ਹੀ ਪੈਣਾ ਹੈ। ਪਰ ਅਰਜੁਨ ਨੇ ਤੇ ਹਥਿਆਰ ਛੱਡਿਆ ਕਿ ਨਹੀਂ ਮਹਾਰਾਜ, ਮੈਂ ਧਨੁਸ਼ ਬਾਣ ਨਹੀਂ ਉਠਾ ਸਕਦਾ। ਹੁਣ ਅਰਜੁਨ ਦੀਆਂ ਅੱਖਾਂ ਤੇ ਪਈ ਹੋਈ ਭਰਮ ਦੀ ਟਾਟੀ ਨੂੰ, ਪਏ ਹੋਏ ਭਰਮ ਦੇ ਪਰਦੇ ਨੂੰ ਸ਼੍ਰੀ ਕ੍ਰਿਸ਼ਨ ਨੇ ਕਿੱਦਾਂ ਦੂਰ ਕੀਤਾ? ਜੇ ਅਰਜੁਨ ਨੂੰ ਉਦਾਂ ਹੀ ਸਮਝ ਆ ਜਾਂਦੀ, ਕਿਉਂਕਿ ਪਹਿਲਾਂ ਬੋਲ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸ਼੍ਰੀ ਕ੍ਰਿਸ਼ਨ ਨੇ। ਐਡੀ ਲੰਬੀ ਗੀਤਾ ਦੇ ਅਠਾਰਾਂ ਅਧਿਆਏ ਹੈ, ਗੀਤਾ ਦੇ ਅਠਾਰਾਂ ਅਧਿਆਏ ਹੈ, ਔਰ ਉਹ ਅਠਾਰਾਂ ਅਧਿਆਏ ਦੇ ਅੰਦਰ ਇੰਨਾ ਕੁਝ ਗਿਆਨ ਦਿੱਤਾ ਹੈ ਸ਼੍ਰੀ ਕ੍ਰਿਸ਼ਨ ਨੇ, ਤੇ ਇਹਦਾ ਮਤਲਬ ਅਰਜੁਨ ਕੋਈ ਜਲਦੀ ਨਹੀਂ ਸਮਝ ਗਿਆ, ਬੜਾ ਟਾਈਮ ਲੱਗਾ ਸਮਝਾਉਣ ਨੂੰ, ਕਿਉਂਕਿ ਜੇ ਪੰਜ ਦਸ ਮਿੰਟ 'ਚ ਹੀ ਸਮਝਿਆ ਹੁੰਦਾ ਤਾਂ ਐਡੀ ਲੰਬੀ ਗੀਤਾ ਨਾ ਹੁੰਦੀ। ਜਰਾ ਗੌਰ ਕਰਨਾ, ਇਸ ਲਈ ਬਹੁਤ ਸਮਝਾਉਣਾ ਪਿਆ, ਕਿਉਂਕਿ ਅੱਖਾਂ ਤੇ ਪਰਦਾ ਸੀ ਭਰਮ ਦਾ। ਬਹੁਤ ਸਮਝਾਉਣ ਦੇ ਬਾਵਜੂਦ, ਬਹੁਤ ਬੋਲਣ ਦੇ ਬਾਵਜੂਦ ਵੀ ਜਦੋਂ ਅਰਜੁਨ ਨਹੀਂ ਸਮਝਿਆ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ, ਇਹਦੀ ਅੱਖਾਂ ਤੇ ਭਰਮ ਦਾ ਪਰਦਾ ਹੁਣ ਏਦਾਂ ਨਹੀਂ ਦੂਰ ਹੋਣਾ, ਹੁਣ ਇਹਨੂੰ ਆਪਣਾ ਵਿਰਾਟ ਰੂਪ ਦਿਖਾਣਾ ਹੀ ਪੈਣਾ ਹੈ। ਫਿਰ ਸ਼੍ਰੀ ਕ੍ਰਿਸ਼ਨ ਨੇ ਆਪਣਾ ਵਿਰਾਟ ਰੂਪ ਅਰਜੁਨ ਨੂੰ ਦਿਖਾਇਆ ਸੀ ਤਾਂ ਫਿਰ ਉਹਦਾ ਭਰਮ ਦੂਰ ਹੋਇਆ। ਇਸ ਲਈ ਇਹ ਭਰਮ ਦੇ ਪਰਦੇ ਨੂੰ ਗੁਰੂ ਹੀ ਚੁੱਕ ਸਕਦਾ ਹੈ। ਜੇ ਇਨਸਾਨ ਨੂੰ ਕਹੀਏ ਕਿ ਕਿਤੇੋਂ ਸੁਣ ਕੇ, ਕਿਤੇੋਂ ਬੋਲ ਕੇ ਇਨਸਾਨ ਦਾ ਭਰਮ ਕਟਿਆ ਜਾਏਗਾ ਤਾਂ ਨਹੀਂ। ਕਈ ਵਾਰ ਗੁਰੂ ਨੂੰ ਅੰਦਰ ਉਹ ਰੂਪ ਦਿਖਾਣਾ ਹੀ ਪੈਂਦਾ ਹੈ, ਜਿਹਦੇ ਨਾਲ ਫਿਰ ਉਹ ਪਰਦੇ, ਉਹ ਦੀਵਾਰਾਂ ਟੁੱਟ ਜਾਂਦੀਆਂ ਹੈ, ਪਰਦੇ ਹਟ ਜਾਂਦੇ ਹੈ ਔਰ ਇਨਸਾਨ ਦੇ ਭਰਮ ਦੀ ਭੀਤ ਢਹਿ ਜਾਂਦੀ ਹੈ। ਇਸ ਲਈ ਇਹ ਸਤਿਗੁਰੂ ਹੀ ਕਰਮ ਕਰਦਾ ਹੈ। ਜਿਨ੍ਹਾਂ ਦੀਆਂ ਅੱਖਾਂ ਤੇ ਭਰਮ ਦਾ ਪਰਦਾ ਪਿਆ ਹੈ, ਉਹ ਦੇਖ ਨਹੀਂ ਪਾਉਂਦੇ, ਉਹ ਸੰਤਾਂ ਨੂੰ, ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਨੂੰ ਸਮਝ ਨਹੀਂ ਪਾਉਂਦੇ। ਪਰ ਜਿਨ੍ਹਾਂ ਦੀਆਂ ਅੱਖਾਂ ਤੋਂ ਇਹ ਪਰਦੇ ਸਤਿਗੁਰ ਚੱਕ ਦਿੰਦਾ ਹੈ, ਉਹ ਤਾਂ ਇੱਕ ਨਜ਼ਰ ਦੇ ਨਾਲ ਹੀ ਜਾਣ ਲੈਂਦੇ ਹੈ ਕਿ ਸਾਡਾ ਸਤਿਗੁਰ ਕੀ ਹੈ। ਪਰ ਗੱਲ ਹੁੰਦੀ ਹੈ ਸਤਿਗੁਰ ਨੂੰ ਸਮਝਣ ਦੀ, ਗੱਲ ਹੁੰਦੀ ਹੈ ਗੁਰੂ ਦੇ ਵਚਨਾਂ ਨੂੰ ਸੁਣਨ ਦੀ, ਕਿਉਂਕਿ ਕਈ ਵਾਰਾਂ ਇਨਸਾਨ ਸਤਸੰਗ ਦੇ ਵਿੱਚ ਬੈਠ ਤਾਂ ਜਾਂਦਾ ਹੈ, ਪਰ ਉਹਦਾ ਜਿਹੜਾ ਮਨ ਹੈ ਉਹ ਸਤਸੰਗ ਨਾਲ ਜੁੜ ਨਹੀਂ ਪਾਉਂਦਾ। ਇੱਕ ਦਿਨ ਸੰਤ, ਜ਼ਰਾ ਗੌਰ ਕਰਨਾ, ਇੱਕ ਹੋਏ ਹੈ ਸੰਤ ਗੋਸਵਾਮੀ ਤੁਲਸੀਦਾਸ। ਇੱਕ ਦਿਨ ਉਹ ਸੰਤ ਤੁਲਸੀਦਾਸ ਪ੍ਰਵਚਨ ਕਰ ਰਹੇ ਸੀ, ਕੁਝ ਗੀਤਾ ਦੇ ਬਾਰੇ ਸਮਝਾ ਰਹੇ ਸੀ, ਗੀਤਾ ਦੇ ਸਾਰੇ ਅਧਿਆਇਆਂ ਬਾਰੇ ਉਹਨਾਂ ਨੇ ਗੱਲ ਕੀਤੀ। ਔਰ ਜਦੋਂ ਸਤਸੰਗ ਦੀ ਸਮਾਪਤੀ ਹੋਣ ਲੱਗੀ ਤਾਂ ਉਹਨਾਂ ਨੇ ਕਿਹਾ, ਸ਼ਾਮ ਨੂੰ ਸਾਰੇ ਇਕੱਠੇ ਹੋਇਓ, ਅਸੀਂ ਕੋਈ ਸਵਾਲ ਜਵਾਬ ਕਰਨੇ ਆ। ਬਚਨ ਕੀਤੇ ਤਾਂ ਸ਼ਾਮ ਨੂੰ ਸਤਸੰਗ ਦੀ ਸਮਾਪਤੀ ਹੋਈ, ਸਾਰੇ ਇਕੱਠੇ ਹੋ ਗਏ। ਸ਼ਾਮ ਨੂੰ ਸਾਰੇ ਇਕੱਠੇ ਹੋ ਗਏ ਤਾਂ ਸੰਤ ਤੁਲਸੀਦਾਸ ਨੇ ਕਿਹਾ, ਇਹ ਦੱਸੋ ਕਿ ਅੱਜ ਦਾ ਸਤਸੰਗ ਕਿਹਨਾਂ ਕਿਹਨਾਂ ਗੌਰ ਨਾਲ ਸੁਣਿਆ? ਸਾਰਿਆਂ ਨੇ ਹੱਥ ਚੱਕ ਦਿੱਤੇ, ਮਹਾਰਾਜ ਅਸੀਂ ਸੁਣਿਆ, ਅਸੀਂ ਸੁਣਿਆ, ਅਸੀਂ ਵੀ ਆਏ ਸੀ, ਅਸੀਂ ਵੀ ਆਏ ਸੀ। ਸੰਤ ਤੁਲਸੀਦਾਸ ਕਹਿੰਦੇ, ਇੱਕ ਇੱਕ ਵਚਨ ਗੌਰ ਨਾਲ ਸੁਣਿਆ? ਸੋਚ ਕੇ ਜਵਾਬ ਦਿਓ। ਉਹਨਾਂ ਨੇ ਕਿਹਾ, ਹਾਂ ਮਹਾਰਾਜ, ਇੱਕ ਇੱਕ ਵਚਨ ਅਸੀਂ ਬੜੇ ਗੌਰ ਨਾਲ ਸੁਣਿਆ। ਸੰਤ ਤੁਲਸੀਦਾਸ ਮੁਸਕਰਾਏ, ਅੱਛਾ ਫਿਰ ਜੇ ਤੁਸੀਂ ਸਾਡਾ ਇੱਕ ਇੱਕ ਵਚਨ ਗੌਰ ਨਾਲ ਸੁਣਿਆ ਹੈ ਤਾਂ ਫਿਰ ਇਹ ਦੱਸੋ ਕਿ ਅਸੀਂ ਗੀਤਾ ਦਾ ਉੱਨੀਵਾਂ ਅਧਿਆਇ ਜੋ ਸਮਝਾਇਆ ਸੀ, ਕਿਹਨੇ ਕਿਹਨੇ ਸੁਣਿਆ? ਸਾਰਿਆਂ ਨੇ ਹੱਥ ਚੱਕ ਦਿੱਤੇ, ਮਹਾਰਾਜ ਅਸੀਂ ਸੁਣਿਆ, ਅਸੀਂ ਸੁਣਿਆ। ਸੰਤ ਤੁਲਸੀਦਾਸ ਮੁਸਕਰਾਏ, ਕਹਿੰਦੇ ਅੱਛਾ ਗੀਤਾ ਦੇ ਅੰਦਰ ਉੱਨੀਵਾਂ ਅਧਿਆਇ ਤਾਂ ਹੈ ਹੀ ਨਹੀਂ, ਹੈ ਹੀ ਅਠਾਰਾਂ, ਤਾਂ ਤੁਸੀਂ ਉੱਨੀਵਾਂ ਕਿੱਥੋਂ ਸੁਣ ਲਿਆ? ਇਹਦਾ ਮਤਲਬ ਕੀ ਹੈ ਕਿ ਤੁਸੀਂ ਸਤਸੰਗ ਗੌਰ ਨਾਲ ਸੁਣਿਆ ਹੀ ਨਹੀਂ। ਕਿਉਂਕਿ ਕਹਿਣ ਨੂੰ ਇਨਸਾਨ ਕਹਿ ਦਿੰਦਾ ਹੈ ਮੈਂ ਸਤਸੰਗ ਵਿੱਚ ਆਇਆ ਹਾਂ, ਮੈਂ ਸਤਸੰਗ ਸੁਣਿਆ ਹੈ, ਪਰ ਇਹ ਤਾਂ ਇਨਸਾਨ ਹੀ ਜਾਣਦਾ ਹੈ ਕਿ ਬੈਠਾ ਸਰੀਰ ਤਾਂ ਬੈਠਾ ਸਤਸੰਗ ਵਿੱਚ ਹੁੰਦਾ ਹੈ, ਪਰ ਮਨ ਤਾਂ ਕਿਤੇ ਹੋਰ ਹੀ ਇਨਸਾਨ ਦਾ ਲੱਗਾ ਹੁੰਦਾ ਹੈ। ਇਸ ਲਈ ਗੱਲ ਤਾਂ ਮਨ ਨੂੰ ਸਤਸੰਗ ਵਿੱਚ ਲਾਉਣ ਦੀ ਹੈ, ਗੱਲ ਤਾਂ ਮਨ ਨੂੰ ਗੁਰੂ ਦੇ ਵਚਨਾਂ ਨਾਲ ਜੋੜਨ ਦੀ ਹੈ। ਇੱਕ ਇਨਸਾਨ ਦੇ ਉੱਪਰ ਰੰਗ ਉਦੋਂ ਹੀ ਚੜ੍ਹਦਾ ਹੈ ਜਦੋਂ ਇਹ ਮਨ ਗੁਰੂ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਕਿਉਂਕਿ ਇਹ ਪਹਿਲਾਂ ਮਨ ਨੂੰ ਗੁਰੂ ਦੇ ਰੰਗ 'ਚ ਰੰਗੋ, ਫਿਰ ਤੁਹਾਡੀ ਆਤਮਾ, ਤੁਹਾਡਾ ਤੁਹਾਡੀ ਰੂਹ, ਤੁਹਾਡਾ ਸਰੀਰ ਤਾਂ ਆਪੇ ਹੀ ਉਹਦੇ ਰੰਗ 'ਚ ਰੰਗਿਆ ਜਾਏਗਾ। ਇਸ ਲਈ ਕਬੀਰ ਸਾਹਿਬ ਕਹਿੰਦੇ ਆ, ਇਹ ਭਰਮ ਦੀ ਟਾਟੀ ਹੀ ਐਸੀ ਹੈ, ਇਹ ਭਰਮ ਦਾ ਪਰਦਾ ਹੀ ਐਸਾ ਹੈ ਕਿ ਅਸੀਂ ਸਤਿਗੁਰ ਦੇ ਅਸਲੀ ਰੂਪ ਨੂੰ, ਉਹਦੇ ਨੂਰੀ ਸਰੂਪ ਨੂੰ ਸਮਝ ਨਹੀਂ ਪਾਉਂਦੇ। ਜਾਂ ਦੂਜੇ ਲਫ਼ਜ਼ਾਂ 'ਚ ਸੰਤ ਤੁਲਸੀਦਾਸ ਨੇ ਲਿਖਿਆ ਹੈ ਕਿ ਸੰਤ ਹਰੀ ਕਾ ਰੂਪ ਹੈ, ਤੁਲਸੀ ਸੰਤ ਹਰੀ ਕਾ ਰੂਪ ਹੈ, ਹੈ ਹਰੀ ਸੰਤ ਸਰੂਪ। ਤੁਲਸੀ ਸੰਤ ਹਰੀ ਕਾ ਰੂਪ ਹੈ, ਹੈ ਹਰੀ ਸੰਤ ਸਰੂਪ, ਨਾਮ ਦੋ ਪਰ ਏਕ ਹੈ ਜਿਉ ਸੂਰਜ ਔਰ ਧੂਪ। ਸੰਤ ਤੁਲਸੀ ਦੇ ਵਚਨਾਂ ਦੀ ਗਹਿਰਾਈ ਨੂੰ ਸਮਝੋ। ਸੰਤ ਤੁਲਸੀਦਾਸ ਕਹਿੰਦੇ ਕਿ ਸੰਤ ਔਰ ਪ੍ਰਮਾਤਮਾ ਹੈ ਦਰਅਸਲ ਇੱਕੋ ਹੀ ਰੂਪ। ਸੰਤ ਹਰੀ ਕਾ ਰੂਪ ਹੈ, ਸੰਤ ਹਰੀ ਦਾ ਰੂਪ ਹੈ, ਔਰ ਹੈ ਹਰੀ ਸੰਤ ਸਰੂਪ, ਔਰ ਉਹ ਹਰੀ ਸੰਤਾਂ ਦਾ ਸਰੂਪ ਹੈ। ਹੁਣ ਹਰੀ ਔਰ ਸੰਤ ਹੈ ਇੱਕੋ ਹੀ ਰੂਪ, ਪਰ ਨਾਮ ਦੋ, ਕਿਉਂਕਿ ਸੰਤ ਔਰ ਹਰੀ ਨਾਮ ਦੋ ਆ ਗਏ। ਸੰਤ ਤੁਲਸੀਦਾਸ ਦੱਸਦੇ ਕਿ ਨਾਮ ਦੋ ਉਸੇ ਤਰ੍ਹਾਂ ਜਿਸ ਤਰ੍ਹਾਂ ਸੂਰਜ ਔਰ ਧੂਪ। ਅਸੀਂ ਕਹਿ ਦਿੰਦੇ ਆ ਧੁੱਪ ਹੈ ਤਾਂ ਉਹ ਸੂਰਜ ਹੈ, ਪਰ ਅਗਰ ਗਹਿਰਾਈ 'ਚ ਜਾ ਕੇ ਦੇਖਿਆ ਜਾਵੇ ਤਾਂ ਧੁੱਪ ਸੂਰਜ ਤੋਂ ਜੁਦਾ ਨਹੀਂ, ਤਾਂ ਸੂਰਜ ਧੁੱਪ ਤੋਂ ਜੁਦਾ ਨਹੀਂ। ਕਿਉਂ? ਕਿਉਂਕਿ ਸੂਰਜ ਹੋਏਗਾ ਤਾਂ ਹੀ ਧੁੱਪ ਹੋਏਗੀ, ਔਰ ਜੇ ਧੁੱਪ ਹੈ ਤਾਂ ਇਹਦਾ ਮਤਲਬ ਸੂਰਜ ਵੀ ਹੈ। ਹੁਣ ਬਾਹਰ ਧੁੱਪ ਹੈ, ਬੇਸ਼ੱਕ ਇਸ ਲਈ ਸਾਨੂੰ ਸੂਰਜ ਇੱਥੋਂ ਨਜ਼ਰ ਨਹੀਂ ਆਉਂਦਾ, ਪਰ ਇਹਦਾ ਮਤਲਬ ਜੇ ਧੁੱਪ ਹੈ ਤਾਂ ਸੂਰਜ ਵੀ ਹੈ। ਜੇ ਸੂਰਜ ਹੀ ਨਾ ਹੋਵੇ ਤਾਂ ਧੁੱਪ ਕਦੀ ਹੋ ਹੀ ਨਹੀਂ ਸਕਦੀ। ਹੁਣ ਨਾਮ ਦੋ ਹੈ, ਧੁੱਪ ਔਰ ਸੂਰਜ, ਪਰ ਇੱਕ ਦੂਜੇ ਨਾਲ ਪੂਰੀ ਤਰ੍ਹਾਂ ਜੁੜੇ ਹੋਏ ਹੈ, ਇੱਕ ਦੂਜੇ ਤੋਂ ਬਿਨਾਂ ਇਹ ਹੋ ਹੀ ਨਹੀਂ ਸਕਦੇ। ਧੁੱਪ ਤੋਂ ਬਿਨਾਂ ਸੂਰਜ ਨਹੀਂ, ਤਾਂ ਸੂਰਜ ਤੋਂ ਬਿਨਾਂ ਧੁੱਪ ਨਹੀਂ। ਇਸੇ ਤਰ੍ਹਾਂ ਸੰਤਾਂ ਤੋਂ ਬਿਨਾਂ ਹਰੀ ਨਹੀਂ, ਤਾਂ ਹਰੀ ਤੋਂ ਬਿਨਾਂ ਸੰਤ ਨਹੀਂ। ਇਹ ਵੀ ਨਾਮ ਦੋ ਹੈ, ਪਰ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਸੂਰਜ ਔਰ ਧੁੱਪ। ਇਹ ਸਿਰਫ ਸਮਝਣ ਦਾ ਫੇਰ ਹੈ, ਆਪਣੇ ਮਨ ਦਾ ਫੇਰ ਹੈ, ਥੋੜਾ ਆਪਣੇ ਆਪ ਨੂੰ ਸਮਝਣਾ ਪੈਂਦਾ ਹੈ। ਇਸੇ ਤਰ੍ਹਾਂ ਮਾਲਕ ਵੀ ਸਨ ਉੱਨੀ ਸੌ ਬਤਾਲੀ ਚ ਦੋ ਅਕਤੂਬਰ ਦਿਨ ਸ਼ੁੱਕਰਵਾਰ ਨੂੰ ਇਸ ਸੰਸਾਰ ਤੇ ਉਹ ਆਪ ਹੀ ਪ੍ਰਭੂ ਪਰਮਾਤਮਾ ਮਾਲਕਾਂ ਦੇ ਰੂਪ ਵਿੱਚ ਸੰਸਾਰ ਨੂੰ ਤਾਰਨ ਵਾਸਤੇ ਉਹਨਾਂ ਨੇ ਜਨਮ ਲਿਆ।
ਔਰ ਫਕੀਰ, ਗੁਰੂ, ਰਹਿਬਰ, ਇਹਨਾਂ ਦੀ ਤਾਂ ਗੱਲ ਅਗਰ ਚਾਹੀਏ ਕਿ ਅਸੀਂ ਇਹਨਾਂ ਦੀ ਕੋਈ ਸਿਫਤ ਕਰੀਏ ਤਾਂ ਗੁਰੂਆਂ ਦੀ, ਸੰਤਾਂ, ਰਹਿਬਰਾਂ ਦੀ, ਰੱਬ ਦੇ ਪਿਆਰਿਆਂ ਦੀ ਸਿਫਤ ਕਰਨੀ ਬੜੀ ਔਖੀ ਹੈ। ਅਸੀਂ ਮਾਲਕਾਂ ਨੂੰ ਪਿਆਰ ਨਾਲ ਬੁਲਾਉਂਦੇ ਹਾਂ, ਹਜ਼ੂਰ ਸ਼ਹਿਨਸ਼ਾਹ ਸੂਫੀ ਫਕੀਰ। ਫਕੀਰ ਦਾ ਮਤਲਬ ਕੀ ਹੁੰਦਾ ਹੈ? ਫਕੀਰ ਕਿਹਾ ਕਿਸ ਨੂੰ ਜਾਂਦਾ ਹੈ? ਤਾਂ ਸ਼ੇਖ ਫਰੀਦ ਹੋਏ ਹੈ, ਇੱਕ ਹੋਏ ਬਾਬਾ ਫਰੀਦ, ਜਿਨ੍ਹਾਂ ਨੇ ਕਿਹਾ ਰੋਟੀ ਮੇਰੀ ਕਾਠ ਕੀ ਲਾਵੇ ਮੇਰੀ ਭੁੱਖ, ਜਿਨ੍ਹਾਂ ਖਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ। ਇੱਕ ਉਹ ਫਰੀਦ ਹੋਏ ਹੈ ਬਾਬਾ ਫਰੀਦ, ਔਰ ਇੱਕ ਹੋਏ ਹੈ ਸ਼ੇਖ ਫਰੀਦ, ਫਰੀਦ ਸਾਬਰੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਫਰੀਦ ਸਾਬਰੀ। ਇੱਕ ਬਾਬਾ ਫਰੀਦ ਸ਼ੱਕਰਗੰਜ ਔਰ ਇੱਕ ਹੋਏ ਹੈ ਫਰੀਦ ਸਾਬਰੀ। ਫਰੀਦ ਸਾਬਰੀ ਆਪਣੇ ਇੱਕ ਕਲਾਮ ਦੇ ਅੰਦਰ, ਆਪਣੇ ਇੱਕ ਸ਼ਬਦ ਦੇ ਅੰਦਰ ਫਕੀਰਾਂ ਬਾਰੇ ਦੱਸਦੇ ਹੈ ਕਿ ਫਕੀਰ ਕਿਹਾ ਕਿਸ ਨੂੰ ਜਾਂਦਾ ਹੈ, ਫਕੀਰ ਕਰਦੇ ਕੀ ਹੈ। ਸ਼ੇਖ ਫਰੀਦ ਸਾਬਰੀ ਦੱਸਦੇ ਹੈ ਕਿ ਫਕੀਰ ਕੋਈ ਛੋਟੀ ਤਾਕਤ ਨਹੀਂ ਹੁੰਦੇ, ਇਹ ਬਹੁਤ ਬੜੀ ਤਾਕਤ ਹੁੰਦੀ ਹੈ, ਕਿਉਂਕਿ ਹੱਦ ਟੱਪੇ ਔਲੀਆ ਬੇਹੱਦ ਟੱਪੇ ਪੀਰ, ਜਿਹਦੀ ਕੋਈ ਹੱਦ ਨਹੀਂ ਉਹਦਾ ਨਾਂ ਫਕੀਰ। ਇੱਕ ਔਲੀਆ ਹੁੰਦੇ ਹੈ, ਔਲੀਆ ਵੀ ਵਲੀਆਂ ਨੂੰ ਕਿਹਾ ਜਾਂਦਾ ਹੈ, ਜ਼ਰਾ ਗੌਰ ਕਰਨਾ, ਇੱਕ ਔਲੀਏ ਦਾ ਦਰਜਾ ਹੁੰਦਾ, ਇੱਕ ਪੀਰਾਂ ਦਾ ਦਰਜਾ ਹੁੰਦਾ ਹੈ, ਪਰ ਇੱਥੇ ਤਾਂ ਦੱਸਿਆ ਗਿਆ ਹੈ ਕਿ ਜਿਹੜੇ ਔਲੀਆਂ ਦੀ ਹੱਦ ਵੀ ਲੰਘ ਜਾਂਦੇ ਹੈ, ਜਿਨ੍ਹਾਂ ਦੀ ਕੋਈ ਹੱਦ ਹੀ ਨਹੀਂ ਰਹਿ ਜਾਂਦੀ, ਉਹਦਾ ਨਾਮ ਹੁੰਦਾ ਹੈ ਫਕੀਰ। ਜੋ ਆਪਣੇ ਆਪ ਨੂੰ ਫਨਾ ਕਰਕੇ ਮਿਲਾ ਦਿੰਦੇ ਹੈ ਉਸ ਪਰਮਾਤਮਾ, ਉਸ ਪ੍ਰਭੂ ਦੀ ਜਾਤੇ ਹੱਕ ਦੇ ਅੰਦਰ, ਉਹ ਹੈ ਫਕੀਰ। ਇਸੇ ਤਰ੍ਹਾਂ ਮਾਲਕਾਂ ਨੇ ਵੀ ਦਿਨ ਰਾਤ ਬੰਦਗੀ ਕਰਕੇ, ਦਿਨ ਰਾਤ ਸਿਮਰਨ ਕਰਕੇ, ਕਿਉਂਕਿ ਅਸੀਂ ਆਪ ਦੇਖਦੇ ਸੀ ਕਈ ਕਈ ਦਿਨ ਭੋਜਨ ਨਹੀਂ ਕਰਨਾ, ਬੈਠੇ ਰਹਿਣਾ ਬਸ ਉਹਦੀ ਯਾਦ ਦੇ ਅੰਦਰ। ਇਹੀ ਤਾਂ ਫਕੀਰਾਂ ਦਾ ਕਰਮ ਹੁੰਦਾ ਹੈ ਕਿ ਖੁਦ ਦਿਨ ਰਾਤ ਤਪੱਸਿਆ ਦੀ ਅਗਨੀ ਅੰਦਰ ਸੜਦੇ ਹੈ, ਖੁਦ ਦਿਨ ਰਾਤ ਭੁੱਖੇ ਪਿਆਸੇ ਰਹਿ ਕੇ ਪਰਮਾਤਮਾ ਦੀ ਭਗਤੀ ਕਰਦੇ ਹੈ, ਪਰ ਜਦੋਂ ਕੋਈ ਦੁਖੀ ਸਵਾਲੀ ਉਹਨਾਂ ਦੇ ਦਰ ਤੇ ਚੱਲ ਕੇ ਆਂਦਾ ਹੈ ਤਾਂ ਪ੍ਰਭੂ ਦੀ ਕਿਰਪਾ ਦਾ ਜੋ ਫਲ ਮਿਲਦਾ ਹੈ ਉਹਨਾਂ ਦੀ ਝੋਲੀ 'ਚ ਪਾ ਦਿੰਦੇ ਹੈ। ਇਹ ਫਕੀਰ।